ਪਾਣੀ ਦੇ ਬੁਲਬੁਲੇ ਦੀ ਕੋਈ ਮਨਿਆਦ ਨਹੀਂ ਹੁੰਦੀ, ਪਰ ਪਾਣੀ ਸਭ ਦੀ ਮਨਿਆਦ ਹੁੰਦਾ। ਦਸਮ ਪਾਤਸ਼ਾਹ ਨੇ ਸਤਲੁਜ ਦੇ ਪਾਣੀ ਨਾਲ ਹੀ ਅੰਮ੍ਰਿਤ ਤਿਆਰ ਕਰਕੇ ਅਕਾਲ ਪੁਰਖ ਦੀ ਉਹ ਫੌਜ ਤਿਆਰ ਕੀਤੀ, ਜਿਸ ਨੇ Punjab ਦੇ ਪਾਣੀਆਂ ਨੂੰ ਪਲੀਤ ਕਰਨ ਚੜ੍ਹੇ ਜਰਵਾਣਿਆਂ ਦੇ ਰਾਹ ਡੱਕ ਲਏ। ਪਰ ਹੁਣ ਅਸੀਂ ਆਪ ਹੀ ਸਤਲੁਜ ਦੇ ਸੱਤ ਨੂੰ ਸੰਤਾਪ 'ਚ ਬਦਲ ਰਹੇ ਹਾਂ। ਸਤਲੁਜ ਦੇ ਇਸੇ ਸੱਤ ਦੀ ਰਾਖੀ ਲਈ Punjab ਦੇ ਨੌਜਵਾਨਾਂ ਨੇ ਇੱਕ ਮੁਹਿੰਮ ਪ੍ਰੋਫੈਸਰ ਮਨਜੀਤ ਸਿੰਘ ਦੀ ਅਗਵਾਈ ਹੇਠ ਸ਼ੁਰੂ ਕੀਤੀ ਹੈ। ਆਓ ਆਪਾਂ ਵੀ ਸਤਲੁਜ ਦੇ ਸੰਤਾਪ ਨੂੰ ਖਤਮ ਕਰਕੇ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਘਾਤ ਕਰਨ ਦੇ ਪਾਪ ਤੋਂ ਬਚੀਏ।
ਆਪਣੇ ਲੁਧਿਆਣੇ ਦੇ ਵਿੱਚ ਆਪਣੇ ਵੀਰਾਂ ਨੇ ਬਹੁਤ ਸੋਹਣਾ ਇੱਕ ਉਪਰਾਲਾ ਸ਼ੁਰੂ ਕੀਤਾ ਵਾ, ਸਤਲੁਜ ਦਰਿਆ ਤੇ ਜਿੰਨਾ ਲੋਕ ਲਿਫਾਫੇ ਗੰਦ ਸਿੱਟਦੇ ਆ ਜੋ ਵੀ, ਉਹ ਸਾਰਾ ਸਾਫ਼ ਕਰਨ ਦਾ। ਇਹਦੇ 'ਚ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਇਹਨਾਂ ਨੂੰ ਹੋਰ ਬੰਦਿਆਂ ਦੀ, ਵਰਕਰਾਂ ਦੀ ਲੋੜ ਆ। ਜਿਹੜੇ ਬਾਈ ਫ੍ਰੀ ਨੇ, ਵੀਰ ਫ੍ਰੀ ਨੇ ਘਰੇ, ਭੈਣਾਂ, ਜਿਨ੍ਹਾਂ ਦਾ ਵੀ ਟਾਈਮ ਲੱਗਦਾ ਵਾ, ਇੱਥੇ ਬਾਈ ਉਹਨਾਂ ਨਾਲ ਆਓ ਰੋਜ਼ ਘੰਟਾ 2 ਘੰਟੇ, ਜਿੰਨਾ ਵੀ ਤੁਹਾਡੇ ਕੋਲੇ ਸਮਾਂ ਵਾ, ਇਹਨਾਂ ਦੇ ਨਾਲ ਆ ਕੇ ਆਪਦਾ ਸੇਵਾ 'ਚ ਇਹਨਾਂ ਦਾ ਯੋਗਦਾਨ ਪਾਓ।
ਅਸੀਂ ਪਿਛਲੇ 3-4 ਮਹੀਨੇ ਤੋਂ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ Punjab ਦੇ ਦਰਿਆ ਨੇ, ਉਹ ਜਿਹੜੇ ਖਤਮ ਹੋ ਚੁੱਕੇ ਆ, ਉਹਨਾਂ ਨੂੰ ਰਿਵਾਈਵ ਕਰੀਏ, ਪੁਨਰ ਸੁਰਜੀਤ ਕਰੀਏ ਔਰ ਜਿਹੜੇ ਬਚੇ ਹੋਏ ਦਰਿਆ ਨੇ, ਜਿਹੜਾ ਥੋੜ੍ਹਾ ਬਹੁਤ ਪਾਣੀ ਆ ਰਿਹਾ, ਉਹਨਾਂ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਅਸੀਂ ਸਾਂਝੇ ਯਤਨ ਕਰ ਰਹੇ ਸੀਗੇ। ਇਹਦੇ ਵਿੱਚ ਸਾਡੀ ਜਿਹੜੀ ਸੰਸਥਾ ਦਾ ਨਾਮ ਵਾਟਰ ਵਾਰੀਅਰਸ Punjab ਹੈ ਤੇ ਉਹਦੇ 'ਚ ਸਾਡੇ ਵੱਖ-ਵੱਖ ਜ਼ਿਲ੍ਹੇ ਤੋਂ ਲੋਕ ਆਉਂਦੇ ਨੇ, ਵਲੰਟੀਅਰਸ ਆਉਂਦੇ ਨੇ, ਸਾਡੀ ਮਦਦ ਕਰਦੇ ਨੇ ਤੇ ਜਿਹੜੇ ਸਿੱਧੇ ਤੌਰ 'ਤੇ ਸਾਡੀ ਮਦਦ ਨਹੀਂ ਕਰ ਸਕਦੇ, ਉਹ ਵੀ ਸਾਨੂੰ ਬੈਕ ਸਪੋਰਟ ਬਹੁਤ ਕਰਦੇ ਆ। ਜੋ ਸਾਨੂੰ ਚੀਜ਼ ਚਾਹੀਦੀ ਹੁੰਦੀ ਹੈ, ਸਾਨੂੰ ਪੁੱਛਦੇ ਆ, ਸਾਨੂੰ ਪ੍ਰੋਵਾਈਡ ਕਰਾਉਂਦੇ ਨੇ।
ਅੱਜ ਇੱਥੇ ਸਤਲੁਜ ਦਰਿਆ ਤੇ ਆਪਾਂ ਪਹੁੰਚੇ ਹੋਏ ਆ। ਮੁਹਿੰਮ ਇਹ ਸੀਗੀ ਵੀ ਕੁਝ ਭਰਾਵਾਂ ਨੇ ਪਹਿਲਾਂ ਆਪਣੇ ਇਹਨਾਂ ਨੇ ਚਲਾਈ ਹੋਈ ਆ ਇੱਥੇ ਸਾਫ਼ ਸਫ਼ਾਈ ਦਾ ਕੰਮ, ਤੇ ਜਿਹੜੇ ਬੰਦੇ ਇੱਥੋਂ ਜਾਂ ਲੋਕ ਅੰਧ ਵਿਸ਼ਵਾਸ ਚ ਲੱਗ ਕੇ ਜਿਹੜਾ ਮਟੀਰੀਅਲ ਆ, ਸਮੱਗਰੀ ਆ, ਪਾਣੀ ਦੇ ਵਿੱਚ ਸਿੱਟ ਰਹੇ ਨੇ, ਤੇ ਨਾਲ ਦੀ ਨਾਲ ਕੁਝ ਕੱਲੇ ਅੰਧ ਵਿਸ਼ਵਾਸ ਵਾਲੇ ਨਹੀਂ, ਇੱਥੇ ਆ ਕੇ ਦੇਖਿਆ ਸੀ ਕਈ ਬੰਦੇ ਆਪਣੇ ਘਰ ਦਾ ਗਰਬੇਜ ਬਾਈ ਪਾਣੀ ਸਿੱਟੀ ਜਾ ਰਹੇ ਆ। ਇੱਕ ਬੰਦੇ ਨੇ ਆ ਕੇ ਆਪਣੀ ਇੱਥੇ ਸਾਰੀ ਕਾਰ ਹੀ ਖਾਲੀ ਕਰਤੀ, ਮੈਨੂੰ ਲੱਗਦਾ 7-8 ਦਿਨ ਦਾ ਸਮਾਨ ਹੋਣਾ ਉਹਦੇ ਕੋਲ, ਲਿਫਾਫੇ ਸੀਗੇ, ਬੋਟਲਾਂ ਸੀਗੀਆਂ ਖਾਲੀ, ਉਹਨੇ ਸਾਰੇ ਸਮਾਨ ਇਕੱਠਾ ਕਰਕੇ ਪਾਣੀ 'ਚ ਮਾਰਿਆ। ਇਹ ਬਾਈ ਗੱਲ ਇਹ ਆ ਵੀ ਇਹ ਜਿਹੜਾ ਗੰਦ ਆਪਾਂ ਇੱਥੇ ਇੰਨਾ ਪਾਣੀ ਦੇ ਵਿੱਚ ਫੈਲਾ ਰਹੇ ਆ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਭੁਗਤਣਾ ਪੈਣਾ। ਇਹ ਪਾਣੀ ਨੇ ਇੱਕ ਦਿਨ ਇਹ ਨਹੀਂ ਧਰਤੀ ਜਾਣਾ ਜਾਂ ਇਹਨੇ ਭਾਫ ਬਣ ਕੇ ਉੱਪਰ ਮੀਂਹ ਦੇ ਰੂਪ 'ਚ ਤੁਹਾਨੂੰ ਦੁਬਾਰਾ ਮਿਲਣਾ। ਇਹਨੇ ਹੀ ਤੁਹਾਨੂੰ ਬਿਮਾਰੀਆਂ ਦਾ ਜਿਹੜਾ ਕਹਿ ਲਓ ਵੀ ਅੱਗੇ ਤੁਹਾਨੂੰ ਬਿਮਾਰੀਆਂ ਦਾ ਸਾਹਮਣਾ ਇਹਦੇ ਨਾਲ ਹੀ ਕਰਨਾ ਪੈਣਾ।
ਤੇ ਅਸੀਂ ਤਾਂ ਮਨਜੀਤ ਵੀਰੇ ਨਾਲ ਵਾਟਰ warrior ਇਹਨਾਂ ਚਲੋ ਇੰਸਟਾ ਦਾ ਜਦੋਂ ਪੇਜ ਸ਼ੁਰੂ ਕੀਤਾ ਤੇ ਅਸੀਂ ਇੱਕ ਦੋ ਵੀਡੀਓ ਦੇਖੀ ਇਹਨਾਂ ਦੀਆਂ, ਤਾਂ ਅਸੀਂ, ਮੈਂ ਤੇ ਮੇਰੀ ਵਾਈਫ ਇਹਨਾਂ ਨਾਲ ਜੁੜੇ ਤੇ ਅਸੀਂ ਉਦੋਂ ਤੋਂ ਸਟਾਰਟਿੰਗ ਤੋਂ ਇਹਨਾਂ ਨਾਲ ਆ ਰਹੇ ਹਾਂ। ਤੇ ਹਰ ਮਤਲਬ ਸੈਟਰਡੇ ਸੰਡੇ ਅਸੀਂ ਕਲੀਨਿੰਗ ਡਰਾਈਵ ਸ਼ੁਰੂ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਨੇ ਟੀਮਾਂ ਬਣਾਉਣੀਆਂ ਸ਼ੁਰੂ ਕੀਤੀਆਂ। ਚਲੋ ਮਨਜੀਤ ਵੀਰੇ ਨਾਲ ਮਿਲ ਕੇ ਅਸੀਂ ਨੇ ਇੱਧਰ ਵੀ ਸ਼ੁਰੂ ਕੀਤਾ ਆਪਣਾ, ਰਾਵੀ ਤੇ ਗਏ ਅਸੀਂ ਕਥਲੌਰ, ਉੱਥੇ ਅਸੀਂ ਟੀਮ ਬਣਾਈ ਹੈ, ਉਹ ਵੀ ਆਪਣੀ ਪੂਰੀ ਉਹ ਕਰ ਰਿਹਾ, ਸੇਵਾ ਭਾਵਨਾ ਨਾਲ ਕੰਮ ਕਰਦੇ ਆ। ਤੇ ਫਿਰ ਅਸੀਂ ਬਿਆਸ ਦਰਿਆ ਤੇ ਵੀ ਇੱਕ ਟੀਮ ਕੀਤੀ ਆ, ਲੋਕਲ ਮੁੰਡੇ ਹੈਗੇ ਆ ਬਿਆਸ ਦੇ, ਚਲੋ ਉਹਨਾਂ ਨਾਲ ਵੀ ਅਸੀਂ ਮਿਲ ਕੇ ਕੰਮ ਕਰ ਰਹੇ ਆ। ਇੱਥੇ ਤਾਂ ਚਲੋ ਸਾਡਾ ਵਧੀਆ ਹੈ, ਹੁਣ ਇੱਥੇ ਤਾਂ ਵਧੀਆ ਲੋਕ ਜੁੜ ਜਾਂਦੇ ਸਾਡੇ ਨਾਲ, 150-200 ਬੰਦੇ ਦੀ ਟੀਮ ਜੁੜ ਗਈ ਹੈ।
आपके पास ये हम खड़े हैं, इस वजह से नहीं रोकना, ये फेंकना क्यों है ये बताओ। जल प्रवाह करना, अपने घर की टैंकी में डाल के पानी पी के दिखा दो फिर मेरे को। पी लोगे? नहीं पी सकते ना। ये Punjabi पढ़नी आती, क्या लिखा है? कह रहा ਪਾਣੀ ਦੀ ਬੂੰਦ ਬੂੰਦ ਕੀਮਤੀ ਹੈ, ਕੀਮਤੀ ਹੈ ਨਾ, ਤਾਂ ਇਹੋ ਜਿਹੇ ਕੰਮ ਨਾ ਕਰੋ।
ਜਿਹੜਾ ਪਲਾਸਟਿਕ ਆ, ਸਾਰਿਆਂ ਨਾਲੋਂ ਵੱਡਾ ਕੈਂਸਰ ਦਾ ਕਾਰਨ ਬਣ ਰਿਹਾ। ਅੱਜ ਜਿਹੜਾ ਮਾਲਵੇ ਦਾ, ਰਾਜਸਥਾਨ ਦਾ ਏਰੀਆ ਆ, ਇਹ ਗੰਦੇ ਪਾਣੀਆਂ ਕਰਕੇ ਕੈਂਸਰ ਦੀ ਚਪੇਟ 'ਚ ਆ ਚੁੱਕਾ ਆ। ਮੇਰੀ ਇਹ ਅਪੀਲ ਆ ਕਿ ਕੋਈ ਵੀ ਜਿਹੜਾ ਵੀ ਦਰਿਆ ਤੋਂ ਲੰਘਦਾ ਆ, ਵੀ ਪਾਣੀ ਵਿੱਚ ਕੁਝ ਵੀ ਨਾ ਸਿੱਟੋ, ਕਿਉਂਕਿ ਤੁਹਾਡੇ ਵਿੱਚ ਪਾਣੀ ਦੇ ਵਿੱਚ ਸਿੱਟਣ ਕਈ ਲੋਕ ਬਿਮਾਰੀ ਦਾ ਸ਼ਿਕਾਰ ਹੋ ਰਹੇ।
ਤੇ ਇਹਦੇ ਲਈ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਦਰਿਆ ਨੇ, ਜਿਹੜੇ ਕੁਦਰਤੀ ਜਿੰਨੇ ਵੀ ਸਰੋਤ ਹੈਗੇ ਨੇ, ਉਹਨਾਂ ਨੂੰ ਬਚਾ ਲਿਆ ਜਾਵੇ, ਕਿਉਂਕਿ ਉਸ ਤੋਂ ਬਿਨਾਂ ਸਿਰਫ ਇਨਸਾਨ ਹੀ ਨਹੀਂ, ਧਰਤੀ ਤੇ ਪੂਰੀ ਤਰ੍ਹਾਂ ਦੀ ਸਾਰੀ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਉਹ ਖਤਮ ਹੋ ਸਕਦੀ ਹੈ। ਜੰਗਲ ਵੀ ਖਤਮ ਹੋ ਜਾਣਗੇ, ਜੀਵ ਜੰਤੂ ਵੀ ਖਤਮ ਹੋ ਜਾਣਗੇ, ਇਨਸਾਨ ਨੇ ਤਾਂ ਹੋਣਾ ਹੀ ਹੋਣਾ ਹੈ।